ਕੀ ਨਾਮ ਆ?
शहीद राम है मेरे।
ਸ਼ਹੀਦ।
देख तक हैं।
ਇਹ ਕਿੰਨੀਆਂ ਨੇ ਉਂਗਲਾਂ?
पाँच अब तो पास दिख रही है ना।
ਪੰਜ ਦਿਖ ਰਹੀਆਂ ਨੇ ਨਾ, ਫਿਰ ਹੋਰ ਕਿੰਨਾ ਦੇਖਣਾ ਤੈਂ?
हाँ। चलो अब नहीं आऊँगा,
ਖੜਾ ਹੋ, ਖੜਾ ਹੋ, ਖੜਾ ਹੋ ਕੇ ਗੱਲ ਕਰ ਮੇਰੇ ਨਾਲ।
अब नहीं आऊँगा।
ਕਿਉਂ ਮੰਗਦਾ ਤੂੰ ਇੱਥੇ?
अब
ਆਹ ਦੇਖ ਲਓ ਜੀ, ਆਹ ਦੇਖ ਲਓ ਜੀ ਆਪਣੇ ਗੁਰੂ ਘਰਾਂ ਮੂਹਰੇ।
या फिर यहाँ से नहीं है, यहाँ से नहीं है, यहाँ से।
ਨਹੀਂ ਆਹ ਕੀ ਆ, ਤੂੰ ਗੁਰਦੁਆਰਾ ਸਾਹਿਬ ਮੂਹਰੇ ਉਰੇ ਤੰਬਾਕੂ ਲੈ ਕੇ ਮੰਗ ਰਿਹਾ?
अब यहाँ में तो बाहर बैठे अंकल जी।
ਆਹ ਦੇਖ ਲਓ, ਹਜੇ ਇਹਨੂੰ ਲੋੜ ਆ, ਸੰਗਤ ਲੰਗਰ ਤਾਂ ਗੁਰੂ ਘਰ ਛਕਦੇ ਨੇ। ਆ ਮੈਂ ਕਹਿੰਦਾ 300-400 ਰੁਪਈਆ ਤਾਂ ਹੋਣਾ, ਹਜੇ ਕਿੰਨਾ ਟਾਈਮ ਹੋਇਆ ਹਜੇ?
हाँ
ਬੀਬੀ ਇਹ ਪੈਸਿਆਂ ਦਾ ਪਤਾ ਕੀ ਹੋਣਾ?
हाँ
ਦਿਹਾੜੀ ਜਾ ਸਕਦਾ ਜੀ।
देखो
ਸਾਡੀ ਕਮੀ ਆ, ਇਹਦੀ ਕਮੀ ਨਹੀਂ ਹੈਗੀ, ਜ਼ਿਆਦੇ ਕਮੀ ਇਹ ਅਸੀਂ ਦੰਨੇ ਆ, ਇਹਨਾਂ ਨੂੰ ਆਦਤ ਪੈ ਗਈ, ਇਹ ਗਿੱਜ ਗਏ। ਹੁਣ ਚੰਗਾ ਭਲਾ ਜੀ ਇਹ ਦਿਹਾੜੀ ਨਹੀਂ ਕਰ ਸਕਦਾ, ਦੱਸੋ ਇਹ ਮਿਹਨਤ ਨਹੀਂ ਕਰ
ਜਿੰਨਾ ਵੀ ਯੂਪੀ ਔਰ ਬਿਹਾਰ ਦਾ ਹਜ਼ਾਰਾਂ ਹੀ ਬੰਦਾ ਲੰਗਰ ਛਕਦਾ, ਹਜ਼ਾਰਾਂ ਹੀ, ਕੋਈ ਸਵੇਰ ਤੇ ਸ਼ਾਮ ਤੱਕ, ਰਾਤ
ਹਾਂਜੀ, ਸਵੇਰ ਤੋਂ ਛਕਦਾ ਹੀ ਨੰਗੇ ਸਿਰ।
ਬੀਬੀ ਦੇ ਸਾਹਮਣੇ ਨਾ ਜਿਹੜੀ ਸੜਕ ਹੈ,
ਤੱਕ।
ਹਾਂਜੀ
ਉੱਥੇ ਦੇਖਿਓ ਕਿੰਨੇ ਬੰਦੇ ਬੈਠੇ ਟੈਂਟਾਂ ਲਾਈ।
ਬਾਬਾ ਜੀ ਮੈਨੂੰ ਮਾਫ ਕਰ ਦਿਓ, ਮੈਂ ਤੇਰੇ ਗੁਰੂ ਘਰ ਅੱਜ ਤੋਂ ਬਾਅਦ ਨਾ ਬੇਅਦਬੀ ਕਰੂੰ ਨਾ ਮੰਗੂ।
हाँ
ਥੱਲੇ ਥੱਲੇ ਪੈ ਕੇ ਲਕੀਰਾਂ ਕੱਢ ਨੱਕ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਸ੍ਰੀ Fathegarh Sahib ਦੀ ਧਰਤੀ ਤੇ ਖੜੇ ਹਾਂ ਤੇ ਗੁਰੂ ਘਰ ਪਹੁੰਚੇ ਹਾਂ, ਜਿੱਥੇ ਕਿ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਬਣਿਆ। ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕੀਤੀ, ਪਰ ਉਹਨਾਂ ਦੇ ਗੁਰੂ ਘਰ ਦੇ ਅੱਗੇ ਵੀ ਕਿਵੇਂ ਸੰਗਤਾਂ ਤੋਂ ਮੰਗਣ ਦੇ ਲਈ ਪ੍ਰਵਾਸੀ ਬਹਿ ਗਏ ਨੇ, ਦੇਖ ਸਕਦੇ ਹੋ। ਚੰਗਾ ਭਲਾ ਹੈਗਾ ਕੋਈ। ਕਿਆ ਹੋ ਗਿਆ, ਤੁਸੀਂ ਇੱਥੇ ਬੈਠੇ ਹੋ?
हाँ।
ਕੀ ਹੋ ਗਿਆ ਬੈਠੇ ਹੋ? ਮੰਗਦਾ, ਭੀਖ ਮੰਗਦਾ? ਕੀ ਨਾਮ ਆ ਤੇਰਾ?
मेरा शहीद नाम, शहीद नाम, शहीद राम है मेरे।
ਹੈ? ਕੀ ਨਾਮ ਆ? ਸ਼ਹੀਦ।
देखो तकलीफ है मेरे तो, आगे से बेकार,
ਹੈ? ਕੀ ਹੋਇਆ ਅੱਖ ਨੂੰ?
आंखों से बेकार हूँ,
ਹੈ?
आंखों से बेकार हूँ।
ਨਹੀਂ ਅੱਖ ਨੂੰ ਹੋਇਆ ਕੀ ਆ ਤੇਰੀ ਨੂੰ? ਆਈਡੀ ਫੜ। ਕੀ ਹੋਇਆ? ਅੱਖ ਤਾਂ ਠੀਕ ਆ ਤੇਰੀ, ਚੰਗੀ ਭਲੀ ਹੈ।
ना तो मेरे को देखना दिखती ना अंकल, अंकल दिखती नहीं है मुझे, दिखता नहीं है।
ਕੀ ਕੀ ਨਹੀਂ ਦੇਖਦਾ ਤੈਨੂੰ?
लेकर नहीं लेकर आप तो दिख रहे हो हैं रात के हैं, पाँच आप तो पास दिख रही है ना।
ਆ ਕਿੰਨਾ ਕਿੰਨਾ ਇਹ ਕਿੰਨੀਆਂ ਨੇ ਉਂਗਲਾਂ? ਪੰਜ ਦਿਖ ਰਹੀਆਂ ਨੇ ਨਾ, ਫਿਰ ਹੋਰ ਕਿੰਨਾ ਦੇਖਣਾ ਤੈਂ?
हाँ। रात के साथ बिल्कुल नहीं।
ਖੜਾ ਹੋਈ, ਖੜਾ ਹੋ, ਖੜਾ ਹੋਈ। ਚੰਗਾ ਭਲਾ ਨਾ, ਇੱਧਰ ਨੂੰ ਆ ਜਾ, ਇੱਧਰ ਆ ਜਾ। ਉਹ ਚੱਕ ਲਾ ਆਪਣਾ ਡੱਬਾ ਜਿਹਾ ਚੱਕ ਲਾ। ਚੰਗਾ ਭਲਾ ਤੁਰ ਰਿਹਾ ਨਾ, ਆ ਜਾ ਇੱਧਰ ਆ ਜਾ, ਆ ਜਾ, ਆ ਜਾ ਇੱਧਰ ਆ ਜਾ। ਤੁਰਦਾ ਨਾ ਚੰਗੀ ਤਰ੍ਹਾਂ, ਤੁਰ ਫਿਰ ਰਿਹਾ ਨਾ, ਆ ਜਾ ਇੱਧਰ ਆ ਜਾ, ਇੱਧਰ ਆ ਜਾ ਉਰੇ।
हाँ? अरे गर्मी पड़ी है बेटे, परेशान मत करो मेरे को, परेशान हो अंकल।
ਹੈਂ, ਕੀ ਹੋ ਗਿਆ?
मैं तुम्हारे पास छू लो, पाँच छू लूँ तुम्हारी।
ਕਿਉਂ ਛੂ ਦੇਂਗਾ ਪੈਰ?
हाँ कोई मैं चलो चले जाओ, तुम किधर चले जाओ।
ਨਹੀਂ, ਕਿਉਂ ਆ, ਕਿਉਂ ਪਖੰਡ ਕੀਤਾ ਉਰੇ ਗੁਰੂ ਘਰ ਮੰਗਦਾ
अब ना मैं आऊँगा अंकल, मैं आऊँगा ही नहीं, ना आऊँगा
ਹੈਂ? ਨਹੀਂ, ਕਿਉਂ ਮੰਗ ਰਿਹਾ ਉਰੇ ਗੁਰਦੁਆਰਾ ਸਾਹਿਬ ਦੇ ਮੂਹਰੇ?
अब, ना आऊँगा, चलो अब नहीं आऊँगा,
ਖੜਾ ਹੋ, ਖੜਾ ਖੜਾ ਹੋ ਕੇ ਗੱਲ ਕਰ ਮੇਰੇ ਨਾਲ।
अब नहीं आऊँगा, अब नहीं आऊँगा, अब नहीं आऊँगा, अब कभी नहीं आऊँगा, अब कभी नहीं आऊँगा।
ਕਿਉਂ ਮੰਗਦਾ ਤੂੰ ਇੱਥੇ? ਕਿਉਂ ਮੰਗਦਾ ਇੱਥੇ? ਕਿਉਂ ਮੰਗਦਾ ਗੁਰੂ ਘਰ?
देखिए ये मांगनी, देखिए वो बोल रही, वो ना गई, वो मांग रही है, देखिए वो गई है।
ਹੈਂ? ਨਹੀਂ, ਉਹ ਮੰਗ ਰਹੀਆਂ, ਫਿਰ ਤੈਨੂੰ ਸਰਟੀਫਿਕੇਟ ਮਿਲ ਗਿਆ ਜੇ ਹੋਰ ਕੋਈ ਮੰਗ ਰਿਹਾ?
चलो हमारी गलती को माफ़ करो, अब गलती को माफ़ करो।
ਹੈਂ,
अब कभी देख ली हो तो मैं देख ली बस।
ਤੈਨੂੰ ਪਤਾ ਆਪਾਂ ਮੰਗ ਨਹੀਂ ਸਕਦੇ punjab 'ਚ।
हम ना मांगेंगे।
ਨਹੀਂ, ਤੈਨੂੰ ਤਕਲੀਫ ਕੀ ਆ? ਇੱਕ ਮਿੰਟ, ਤਕਲੀਫ ਕੀ ਹੋਈ ਆ? ਆ ਜੇਬ 'ਚੋਂ ਕੱਢ ਕੇ ਦਿਖਾ ਕਿੰਨਾ ਮੰਗਿਆ ਉਰੋਂ। ਹੱਥ ਜੇਬ ਕੱਢ, ਜੇਬ 'ਚ ਕੀ ਕੀ ਪਾਇਆ ਹੋਇਆ ਤੈਂ ਉਰੇ? ਨਸ਼ੇ ਲੈ ਲੈ ਕੇ ਤੁਸੀਂ ਉਰੇ ਗੁਰੂ ਘਰਾਂ ਮੂਹਰੇ ਬੈਠਦੇ ਹੋ। ਮਾਤਾ ਜੀ ਦੇਖ ਲਓ, ਚੰਗਾ ਭਲਾ ਹੈਗਾ।
ਹਾਂ, ਪਤਾ ਹੈ ਬੇਟੇ, ਹਾਂ ਦੇਖ ਲਿਆ ਮੈਂ, ਹਨਾ, ਇੱਕਣੇ ਹੀ ਕਰਦੇ ਆ ਫਿਰ ਅਸੀਂ।
ਅਬ ਤੂੰ ਫੇਰ ਖੜ ਕੇ ਆਪ ਕਾਹਤੋਂ ਲੈ ਕੇ ਬੈਠ ਗਿਆ?
नहीं जा रहा हूँ, जा रहा हूँ अंकल, जा रहा हूँ, जा रहा हूँ ना, जा रहा हूँ मैं। चप्पल तो पहन लो।
ਚੱਪਲ ਤਾਂ ਤੈਨੂੰ ਹੁਣ ਚੰਗੀ ਤਰ੍ਹਾਂ ਪਵਾਉਣਾ, ਖੜ ਜਾ। ਆ ਕੀ ਆ? ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਆਪਣੇ ਗੁਰੂ ਘਰਾਂ ਮੂਹਰੇ, ਆਹ ਗੁਰਦੁਆਰਾ ਸਾਹਿਬ ਦੇ ਮੂਹਰੇ ਤੰਬਾਕੂ ਲਈ ਬੈਠਾ ਇਹ।
या फिर यहाँ से नहीं है, ये यहाँ से नहीं है, अभी यहाँ से।
ਫੇਰ ਆ ਜੁੱਤੀ ਤੇਰੇ ਹੁਣ।
अरे नहीं अंकल, हाँ तो टाइम दो अंकल।
ਨਹੀਂ, ਆ ਕੀ ਆ? ਤੂੰ ਗੁਰਦੁਆਰਾ ਸਾਹਿਬ ਮੂਹਰੇ ਉਰੇ ਤੰਬਾਕੂ ਲੈ ਕੇ ਮੰਗ ਰਿਹਾ?
अब ना मैं तो बाहर बैठा हूँ।
ਨਸ਼ੇ ਵਾਸਤੇ ਹੀ ਮੰਗਦੇ ਆ ਬੇਟੇ ਇਹ ਤਾਂ।
चलो अभी तो बाहर बैठा हूँ अंकल। ठीक है अंकल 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 आ देखो अंकल, अब देखो, आ जाए, आ छुड़वा दो मेरे अंकल, अंकल अंकल, आ जा छुड़वा दो मेरे को
ਆ ਪਰੇ ਪਰੇ ਹੱਥ, ਹੱਥ ਪਰੇ ਕਰ ਲੈ। ਮੈਂ ਸਾਰਾ ਮਿਲ ਜੂਗਾ, ਸੰਗਤ ਖੜੀ ਆ, ਸੰਗਤ ਦੇ ਮੂਹਰੇ ਕੁਛ ਨਹੀਂ ਰੱਖਦਾ ਤੇਰਾ। ਹੱਥ, ਹੱਥ ਜੜ।
ਇੱਕ ਚਪੇੜ ਮਾਰੀ ਤੇਰੀ ਜਾਨ ਨਿਕਲ ਜਾਣੀ ਹੈ।
अंकल, अंकल आ जा छुड़वा दो अंकल मेरे अंकल,
ਫੜੋ ਗੰਦ ਪਾਇਆ ਤੁਸੀਂ ਇੱਥੇ ਗੁਰੂ ਘਰ ਦੇ ਮੂਹਰੇ।
अंकल अंकल जी।
ਆਹ ਦੇਖ ਲਓ ਜੀ, ਆਹ ਦੇਖ ਲਓ, ਹਜੇ ਇਹਨੂੰ ਲੋੜ ਆ। ਸੰਗਤ ਲੰਗਰ ਤਾਂ ਗੁਰੂ ਘਰ ਛਕਦੇ ਨੇ ਆ। ਮੈਂ ਕਹਿੰਦਾ 300-400 ਰੁਪਈਆ ਤਾਂ ਹੋਣਾ। ਹਜੇ ਕਿੰਨਾ ਟਾਈਮ ਹੋਇਆ? ਹਜੇ 2 ਵਜੇ ਨੇ ਹਜੇ।
2 ਵਜੇ
ਆਹ ਦੇਖੋ, ਜੇਬ ਭਰੀ ਪਈ ਆ ਇਹਦੀ।
ਤੰਬਾਕੂ ਬੀੜੀਆਂ ਸਾਲਾ ਲਈ ਫਿਰਦਾ ਸਾਰਾ।
ਆਹ ਦੇਖ ਲਓ,
ਇਹ ਤਾਂ ਕੱਲ ਵੀ ਬੈਠਾ, ਅੱਜ ਸਵੇਰ ਦਾ ਬੈਠਾ, ਜਦ ਸਾਡੇ ਆਉਣ ਤੋਂ ਪਹਿਲਾਂ ਦਾ ਬੈਠਾ।
ਇਹ ਇੱਥੋਂ ਮੰਗਣੇ ਸਾਰੇ, ਇੱਥੋਂ ਮੰਗਣੇ ਨਾ ਸਾਰੇ।
हैं को हैं बैठे शाम तक।
ਇਹ ਗੋਲਕ ਚ ਪਵਾ ਦਈਏ ਜੀ। ਬੀਬੀ, ਇਹ ਤਰਸ ਦੇ ਕਰਕੇ ਹੀ ਆਪਣਾ ਖਾ ਰਹੇ ਨੇ।
ਨਹੀਂ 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 ਨਹੀਂ, ਇਹਨੂੰ ਕਹਿ ਦੋ ਵੀ ਜੇ ਅੱਗੇ ਨੂੰ ਦੇਖ ਲਿਆ ਨਾ ਇੱਥੇ ਆ ਫਿਰ ਕਰ।
ਬੀਬੀ, ਇਹ ਪੈਸਿਆਂ ਦਾ ਪਤਾ ਕੀ ਹੋਣਾ ਫੇਰ?
ਹਾਂ ਬੇਟੇ, ਨਸ਼ਾ ਨਸ਼ਾ ਕਰਨਾ ਦਾ ਨਸ਼ਾ ਹੀ ਹੈ ਬੇਟੇ।
ਇਹ ਜਿਹੜੀ ਸੰਗਤ ਨੇ ਇਹ 5 ਰੁਪਏ 10 ਰੁਪਏ ਦਿੱਤੇ ਨੇ, ਉਹਨਾਂ ਨੇ ਇਹ ਸੋਚ ਕੇ ਦਿੱਤੇ ਨੇ ਵੀ ਇਹ ਸ਼ਰਾਬ ਪੀਵੇ ਸ਼ਾਮ ਨੂੰ।
अरे ना अंकल, हम तो शराब नहीं पीते हैं।
ਉਹ ਆ ਨਸ਼ਾ ਤੇਰੇ ਕੋਲ ਤਾਂ ਹੈਗਾ, ਜਰਦਾ ਫਿਰਦਾ, ਪੁੜੀਆਂ ਆ ਕਿੱਥੇ ਤੇ ਆਈਆਂ?
ਆਹ ਦੇਖੋ, ਆਹ ਦੇਖੋ ਜੀ, ਇਹ ਤੰਬਾਕੂ ਤਾਂ ਸਾਡੇ ਤਾਂ ਬਿਲਕੁਲ ਮਨਾਹੀ ਆ ਸਖਤੀ ਨਾਲ।
हाँ देखो कभी
ਸਾਡੇ ਗੁਰੂ ਸਾਹਿਬ ਦਾ ਤਾਂ ਘੋੜਾ ਨਹੀਂ ਬਣਿਆ ਤੰਬਾਕੂ
ਵੀਰ ਜੀ, ਵੀਰ ਜੀ ਮੇਰੀ ਗੱਲ ਸੁਣੋ, ਕੱਲ ਵੀ ਉਰੇ
अंकल जी आओ छोड़ो,
ਦੇ ਕੇ ਤੇ।
ਬੈਠੇ ਸੀਗੇ, ਕੱਲ ਵੀ ਅਸੀਂ ਆਏ ਸੀਗੇ, ਕੱਲ ਵੀ ਇੱਥੇ ਬੈਠੇ ਸੀ।
ਹੈ ਜੀ, ਕੱਲ ਵੀ ਇੱਥੇ ਚੰਗਾ ਭਲਾ, ਨਾਲੇ ਚੰਗਾ ਭਲਾ ਕੋਈ ਮਿਹਨਤ ਕਰ
ਹਾਂਜੀ, ਕੱਲ, ਹਾਂਜੀ, ਕੱਲ ਵੀ ਇੱਥੇ।
अभी देखो कुछ नहीं है।
ਸਕਦਾ ਹੈ, ਦਿਹਾੜੀ ਜਾ ਸਕਦਾ ਜੀ।
अब देखो देखो, चलो
ਉੱਪਰ ਕਰ ਪਜਾਮਾ ਭੈਣ ਚੋਦ ਗੰਦ ਮਾਰਾ ਮਾਰੂ ਥੋੜੇ
ਕੀ ਤਕਲੀਫ ਆ ਤੈਨੂੰ ਦੱਸ?
मैं देखो ना
ਨਹੀਂ ਗੱਲ ਸੁਣ, ਚੱਲ ਤੈਨੂੰ ਤਕਲੀਫ ਹੈਗੀ ਵੀ ਆ, ਮੰਨਦੇ ਆ। punjab ਨੇ ਠੇਕਾ ਲੈ ਲਿਆ ਤੁਹਾਡਾ ਫਿਰ, ਹੈਂ? ਨਹੀਂ, punjab ਨੇ, ਸਾਡੇ ਭੈਣ ਭਰਾਵਾਂ ਨੇ, ਸਾਡੇ ਮਾਵਾਂ ਨੇ ਤੁਹਾਡਾ ਠੇਕਾ ਲੈ ਲਿਆ ਤੁਹਾਡੇ ਢਿੱਡ ਭਰਨ ਦਾ, ਤੁਹਾਨੂੰ ਨਸ਼ੇ ਕਰਾਉਣ ਦਾ। ਇਹ ਗੋਲਕ ਜੇ ਪਵਾ ਦੀ ਹੈ ਜੀ।
ਗੋਲਕ ਜੀ, ਗੋਲਕ ਗੋਲਕ ਬਹੁਤ।
अंकल अंकल हाँ, नहीं, मैं भागूंगा नहीं, चला जाऊंगा।
ਫੇ ਬਾਜੇਗਾ ਜੇ ਤੈਨੂੰ ਦੇਤੇ ਹੈ? ਕਹਾਂ ਚੱਲ ਜਾਏਗਾ?
ਤੂੰ ਐ ਕਰ, ਗੱਲ ਸੁਣ,
ਚੱਲ ਜਾਏਗਾ ਆਪਣਾ ਦੇਸ਼
ना चला
ਆ ਜਾ ਕੇ ਗੋਲਕ ਚ ਪਾ ਕੇ ਆ ਆਪਣੇ, ਆ ਫੜ, ਆ ਫੜ, ਗੋਲਕ ਚ ਪਾ, ਚੱਲ ਅੰਦਰ, ਚੱਲ ਚੱਲ ਅੰਦਰ ਗੋਲਕ ਚ ਪਾ, ਚੱਲ ਅੰਦਰ ਚੱਕ ਚੱਕ।
ਉੱਥੇ ਪਾ, ਚੱਲ ਖੜਾ ਹੋ ਜਾ, ਉਹ ਵੀ ਚੱਕ
अंदर में बीड़ी ले जाऊँ, अंदर भी बीड़ी तम्बाकू ले जाऊँ।
ਹੈਂ? ਪੀੜੀ ਸਿੱਟ ਦੇ ਇੱਥੇ, ਸਿੱਟ ਦੇ ਬੀੜੀ।
ਆਈ ਫੜ।
ਆਪ ਪਾ ਦੋ ਕੋਈ ਨਾ ਕੋਈ ਨੇ ਹੱਥ ਤੰਬਾਕੂ ਵਾਲੇ ਨੇ।
हाँ देखो,
ਤੰਬਾਕੂ ਵਾਲੇ ਤਾਂ ਹੁਣ ਸਾਰੇ ਹੀ ਹੱਥ
ਕੋਈ ਵੀ ਪਾ ਦਿਓ ਜੀ। ਮੈਂ ਪਤਾ ਕੀ ਆ, ਕੱਲ ਨੂੰ ਮੇਰੇ ਤੇ ਨਾਲ ਲਾਲਛਨ ਲੱਗੇ ਵੀ ਪਤਾ ਨਹੀਂ ਵਿੱਚੋਂ ਰੱਖ ਲਈ।
ਆਹ ਉੱਥੇ ਗੋਲ ਗੱਜ ਪਾ ਦੇ, ਚੱਲ
ਤੁਸੀਂ ਪਾ ਦਿਓ ਵੀਰੇ। ਆ ਭਾਈ ਸਾਹਿਬ ਅੰਦਰ ਪਾਏ ਹੁੰਦੇ ਨੇ ਗੋਲਕ 'ਚ।
ਹੋ ਜਾ ਖੜਾ ਇੱਥੇ ਤੇ ਪਾਤਾ ਜੀ, ਪਾਤਾ।
ਬਹੁਤ ਤੰਗ ਕਰਦੇ ਨੇ ਇਹ ਬੰਦੇ, ਦੋ ਤਿੰਨ ਬੰਦੇ
ਆ ਚੱਕ ਲਾ।
ਬਹੁਤਾ ਤੰਗ ਕਰਦੇ ਨੇ।
ਨਹੀਂ, ਖੜਾ ਹੋ, ਖੜਾ ਹੋ ਜਾ।
ਖੜਾ ਹੋ ਜਾ, ਖੜਾ।
ਇਹਦਾ ਰੋਜ਼ ਹੀ ਇੱਥੇ ਬੈਠਾ ਹੁੰਦਾ।
ਕਿਉਂ ਮੰਗਦਾ ਉਰੇ?
अब नहीं आऊँगा अंकल, अब नहीं आऊँगा, अब नहीं आऊँगा,
ਇਹ ਭਾਜੀ ਕਮੀ ਸਾਡੇ ਸਿੱਖਾਂ ਦੀ ਆ, ਸਾਡੀ ਕਮੀ ਆ, ਇਹਦੀ ਕਮੀ ਨਹੀਂ ਹੈਗੀ ਜ਼ਿਆਦੇ ਕਮੀ।
अब नहीं आऊँगा अंकल, चलो चलो।
ਇਹ ਅਸੀਂ ਦੰਨੇ ਆ, ਇਹਨਾਂ ਨੂੰ ਆਦਤ ਪੈ ਗਈ, ਇਹ ਗਿੱਜ ਗਏ। ਹੁਣ ਚੰਗਾ ਭਲਾ ਇਹ ਦਿਹਾੜੀ ਨਹੀਂ ਕਰ ਸਕਦਾ, ਦੱਸੋ, ਇਹ ਮਿਹਨਤ ਨਹੀਂ ਕਰ ਸਕਦਾ।
ਕਰ ਸਕਦਾ ਜੀ, ਕਰ ਸਕਦਾ।
ਇਹਨੂੰ ਦਿੰਦੇ ਆ ਨਾ ਦਸੀ ਪੰਜੀ, ਉਹਦਾ ਫਲ ਸਾਨੂੰ ਵੀ ਮਿਲੂਗਾ।
ਉਹ ਪਖੰਡਬਾਜ਼ੀ ਕਰਦੇ ਨੇ।
ਸਾਨੂੰ ਲੱਗਦਾ ਹੀ ਆ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ, ਤਾਂ ਹੀ ਕੀ ਪਤਾ ਤਾਂ ਹੀ ਜਿਹੜੀਆਂ ਇੰਨੀਆਂ ਮੁਸ਼ਕਲਾਂ ਆ ਰਹੀਆਂ ਨੇ ਉਹੀ ਇਹੀ ਕਾਰਨ ਆ।
ਹਾਂ ਹਾਂ ਜੀ, ਬਿਲਕੁਲ ਇਹਨਾਂ ਕਰਕੇ ਹੀ ਹੈ। ਇਹ ਕਿਤੇ ਕੱਲਾ ਲੱਖਾਂ ਨੇ, ਇਹ ਲੱਖਾਂ, ਇਹ ਤਾਂ ਪਖੰਡਬਾਜ਼ੀ ਕਰਦਾ, ਪਖੰਡਬਾਜ਼ੀ ਕਰਦਾ,
ਕੰਬਦਾ ਦੁਖਦਾ ਹੈ? ਤੇਰਾ ਕੋਈ ਦੁਖਦਾ ਹੈ? ਕੰਬਦਾ ਕਾਤੇ ਹੈ? ਸਿੱਧਾ ਰੱਖ ਹੱਥ ਨੂੰ, ਹੱਥ ਸਿੱਧਾ ਰੱਖ, ਸਾਲਾ ਹੋਇਆ, ਸਿੱਧਾ ਰੱਖ।
ਪਖੰਡਬਾਜ਼ੀ ਕਰਦਾ ਸਾਲਾ।
ਮਾਰੂ ਮੈਂ ਥਲ ਤੇ ਨਹੀਂ ਕੰਨ ਤੇ ਇੱਧਰ ਦੇਖ, ਉਧਰ ਰੱਖ ਹੱਥ, ਸਿੱਧਾ ਰੱਖ ਹੱਥ।
ਨਹੀਂ, ਤੰਬਾਕੂ ਖਾਣ ਲੱਗੇ ਤੇਰੇ ਹੱਥ ਨਹੀਂ ਕੰਬਦੇ ਆ।
ਸਾਰੇ ਪਾਤੇ ਜੀ ਉਹਦੇ ਗੋਲਕ ਚ ਪਾ
ਬਹੁਤ ਵਧੀਆ ਕੀਤਾ ਭਾਜੀ, ਬਹੁਤ ਧੰਨਵਾਦ ਤੁਹਾਡਾ ਬਹੁਤ ਬਹੁਤ।
ਬਸ ਜੀ ਬਸ, ਵਧੀਆ ਕਰਿਆ
ਤੰਬਾਕੂ ਵਾਲਾ ਨੇ ਇਹਨੂੰ ਤਾਂ ਹੁਣ
ਇਹ ਛੇਤੀ ਨੂੰ ਫੇਰ ਉੱਧਰ।
ਅੱਜ ਤੋਂ ਬਾਅਦ ਜੇ ਮੰਗਦਾ ਦੇ ਕੇ, ਅੱਜ ਪਹਿਲੀ ਵਾਰ ਤੈਨੂੰ ਵਾਰਨਿੰਗ ਦੇਤੀ, ਤੂੰ ਪਹਿਲੀ ਵਾਰ ਆਇਆ। ਅੱਗੇ ਤੋਂ ਅਸੀਂ ਪੁਲਿਸ ਕਾਰਵਾਈ ਕਰਾਵਾਂਗੇ ਕਾਨੂੰਨ ਮੁਤਾਬਕ।
नहीं, मैं अब नहीं आऊँगा
ਅਸੀਂ
ਕਹਿ
अंकल जी, अब नहीं आऊँगा।
ਅਦਾਲਤ 'ਚ ਵੀ ਪਟੀਸ਼ਨ ਲਾ ਰਹੇ ਹਾਂ ਹੁਣ।
ਉਰੇ ਨਹੀਂ ਆਉਣਾ ਇੱਥੇ।
आज अब नहीं आऊँगा मैं, सही है। आपको कभी देख लेना तो सारे में मुझे ले जाना पकड़ के, कभी
ਆ ਗਏ ਯੂਪੀ ਬਿਹਾਰ ਤੋਂ ਗੁਰਦੁਆਰੇ
ਹੈਂ? ਇਹ ਤੂੰ ਚੱਲ ਐਂ ਦੱਸ, ਉਰੇ ਮੰਗਦਾ ਇਹ
भी ले जाना।
ਕੰਮ ਕਰਨਾ ਨਹੀਂ।
ਕੀ ਆ? ਇਹ ਜਿੱਥੇ ਤੂੰ ਬੈਠਾ ਸੀ ਕੀ ਚੀਜ਼ ਆ ਇਹ?
हाँ?
ਇਹ ਕਿਆ ਹੈ ਯਹਾਂ ਪੇ?
ये गुरुद्वारा है।
ਗੁਰਦੁਆਰੇ ਕਿਆ ਹੁਆ ਥਾ ਯਹਾਂ ਪੇ? ਹੈਂ?
ਇਹਨੂੰ ਕਿਆ ਪਤਾ ਹੈ, ਬੰਦੇ ਛੱਡੇ ਵੇ ਨੇ।
ਮੈਂ ਉਹੀ ਦੱਸਦਾ ਸੀ ਵੀ ਇਹਨਾਂ ਨੂੰ ਮਰਿਆਦਾ ਕੀ ਰੱਖਣਗੇ, ਇਹਨਾਂ ਨੂੰ ਇਤਿਹਾਸ ਹੀ ਨਹੀਂ ਪਤਾ ਸਿੱਖ ਧਰਮ ਦਾ।
ਗੱਡੀ 'ਚੋਂ ਆ ਕੇ ਇਹਨਾਂ ਨੇ ਗੁਰਦੁਆਰੇ ਆਉਣਾ ਬਸ, ਗੱਡੀ 'ਚੋਂ ਉਤਰਨਾ ਗੁਰਦੁਆਰੇ ਆਉਣਾ।
ਹਾਂ, ਮੰਗਣ ਇਹ ਰੈਕਟ ਆ ਜੀ ਬਹੁਤ ਵੱਡਾ, ਵਿਆਜ ਤੇ ਪੈਸੇ ਦਿੰਦੇ ਨੇ ਇਹ।
ਬਹੁਤ ਵੱਡਾ,
ਇਹ ਤਾਂ ਸਾਨੂੰ ਸਿੱਖੀ ਨੂੰ ਢਾਹ ਲਾਉਣ ਲੱਗੇ ਹੋਏ ਨੇ, ਖਤਮ ਕਰਨ ਲੱਗੇ ਹੋਏ ਨੇ।
ਇਹ ਸਿੱਕੇ ਨੂੰ ਮੈਂ ਕੀਰਤਪੁਰ ਸਾਹਿਬ ਇਹੀ ਚਲਾ ਰਿਹਾ ਜੀ। ਇਹ ਦਮਾਲੇ ਬੰਨਣ ਲੱਗੇ, ਦਸਤਾਰਾਂ, ਨਿਹੰਗ ਸਿੰਘ ਸੱਜ ਗਏ ਨੇ ਜੀ।
ਹਾਂ ਹਾਂਜੀ ਹਾਂ।
ਬਿਲਕੁਲ ਸੱਚ ਕੇ ਸੱਚੀ ਗੱਲ ਹੈ
ਬਹੁਤ ਵਧੀਆ ਕੰਮ ਹੈ ਤੁਹਾਡਾ, ਬਹੁਤ ਵੱਡਾ ਕੰਮ ਹੈ, ਵਧੀਆ ਕੰਮ ਹੈ, ਬਹੁਤ
ਨਹੀਂ, ਗੱਲ ਸਹੀ ਆ, ਇਹ ਤੁਸੀਂ ਬਹੁਤ
ਇਹ ਗੱਲ
ਵਧੀਆ ਕੰਮ ਕਰਦੇ ਆ।
ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ।
ਸਹੀ ਹੈ ਤੁਹਾਡੀ।
ਨਿਹੰਗ ਸਿੰਘ ਸੱਜ ਗਏ।
ਦਮਾਲੇ
ਜਿਹੜਾ ਕੋਈ ਬਾਹਰੋਂ ਆਉਂਦਾ ਜੀ, ਅਗਲਾ ਕਹਿੰਦਾ ਸਿੱਖ ਮੰਗਦੇ ਨੇ। ਅੱਜ ਤੋਂ ਸਾਲ ਪਹਿਲਾਂ, 2 ਸਾਲ ਪਹਿਲਾਂ ਦੁਨੀਆ ਗੱਲਾਂ ਕਰਦੀ ਸੀ ਵੀ ਸਰਦਾਰ ਭੁੱਖਾ ਮਰ ਜੂਗਾ, ਮੰਗਦਾ ਨਹੀਂ,
ਸਿੱਖ ਮੰਗਦੇ ਨੇ,
ਮੰਗਦਾ ਨਹੀਂ ਹੈ, ਸਾਡੇ ਗੁਰੂ ਨੇ ਮੰਗਿਆ ਹੀ ਨਹੀਂ।
ਭੀਖ ਨਹੀਂ ਮੰਗਦਾ। ਹਾਂ, ਸਾਡੇ ਧਰਮ 'ਚ ਮੰਗਣਾ ਜੀ ਹੈ ਹੀ ਨਹੀਂ, ਮਰਿਆਦਾ 'ਚ ਹੀ ਨਹੀਂ ਹੈਗਾ।
ਜਾਂ ਸਾਡਾ ਗੁਰੂ ਨੇ ਨਹੀਂ ਮੰਗਿਆ, ਉਹਦੇ ਪੁੱਤ ਕਿਵੇਂ ਮੰਗ ਲੈਣਗੇ?
ਇਹਨੇ ਰੇਲ ਗੱਡੀ ਆਉਣੀ ਹੈ, ਸਟੇਸ਼ਨ ਤੇ ਉਰੇ ਗੁਰਦੁਆਰੇ 'ਚ ਆ ਜਾ।
कहाँ पे
ਇਹਨਾਂ ਦੀਆਂ ਟਿਕਟਾਂ ਸਾਰੀਆਂ ਫ੍ਰੀ ਨੇ।
नहीं जी, वो है भाई।
ਟਿਕਟਾਂ ਫ੍ਰੀ ਨੇ, ਕਿਰਾਇਆ ਫ੍ਰੀ,
आपका परिवार है?
हाँ,
कितने बंदे
ਕੌਣ ਕੌਣ ਆ ਘਰ 'ਚ ਤੇਰੇ?
वो सब बालक, सब बालक हैं,
हैं?
ਕਿਰਾਇਆ ਫ੍ਰੀ ਹੈ।
बालक हैं ना, फ्री में ना है
ਕਿੰਨੇ ਬੱਚੇ ਨੇ? ਕਿੰਨੇ ਬੱਚੇ ਨੇ? ਕਿਰਾਏ ਤੇ ਰਹਿਣਾ?
ना, किराए भी रहे 2000 रुपया
ਕਿੰਨਾ ਕਿਰਾਇਆ?
ਲੈ
2000 ਰੁਪਏ ਦੇ ਕਿਰਾਏ ਤੇ ਰਹਿੰਦਾ ਜੀ।
ना तो दो एक जने थोड़े,
ਦੇਖ ਲੈ, ਦਿਹਾੜੀ
ਹਾਂ, ਦੇਖ ਲਓ, ਸਾਡੇ ਭੈਣ ਭਰਾ punjabi ਇਹੋ ਜਿਹੇ ਵੀ ਨੇ ਜਿਨ੍ਹਾਂ ਕੋਲ ਕਿਰਾਏ ਲਈ ਹੈ ਨਹੀਂ ਪੈਸੇ ਜੀ,
सब जने हैं ना, सब है ना, ना सभी है ना, पूरी गृहस्थी है ना।
ਉਹਨਾਂ ਦੀਆਂ ਦਿਹਾੜੀਆਂ ਨਹੀਂ ਲੱਗ ਰਹੀਆਂ, ਮਹੀਨੇ 'ਚ 5 ਦਿਹਾੜੀਆਂ ਲੱਗਦੀਆਂ ਉਹਨਾਂ ਦੀਆਂ।
ਨਹੀਂ ਲੱਗ ਰਹੀਆਂ ਜੀ। ਭਾਜੀ ਬਹੁਤ ਨਮੋਸ਼ੀ ਨਾਲ ਕਹਿ ਰਿਹਾ ਪੈ ਰਿਹਾ, ਗੁਰੂ ਘਰਾਂ ਦੇ ਵਿੱਚ ਵੀ ਵੜ ਗਏ ਨੇ ਇਹ।
ਹਾਂ,
आप तो आप छोड़ो, आप तो
ਇਹ ਤਾਂ ਬਾਹਰ ਬੈਠਾ, ਵਿੱਚ ਵੀ ਵੜ ਗਏ ਨੇ ਸਾਡੇ ਜੀ।
ਇਹਨਾਂ ਦਾ
अंकल कह दियो
ਇਹ ਇਕੱਲਾ ਥੋੜਾ
ਅਮਰੀਕਾ ਕੈਨੇਡਾ ਉਰੀ ਬਣੀ ਹੋਈ ਆ।
ਜੇਲ੍ਹ ਜਾਏਗਾ, ਜੇਲ੍ਹ
ਕਲੋਨੀ ਆ ਉਹਦੇ ਨਾਲ।
ना, अंकल
ਅੱਜ ਜੇਲ੍ਹ ਜਾਏਗਾ, ਜਾਏਗਾ
ਉਹਨਾਂ ਨੇ
ना, अंकल तुम्हारे बात
ਕਿੰਨੇ
ਰੇਲ ਗੱਡੀ ਤੋਂ
छोड़ो,
ਬੱਚੇ ਨੇ?
ਉਤਰਨਾ,
ਕਿੰਨੇ ਨੇ?
मेरे 5 हैं उस पर,
ਇਹਨਾਂ ਨੇ ਗੁਰਦੁਆਰੇ ਜਾ ਵੜਨਾ,
ਦੇ ਲਓ
5
ਉਧਰੋਂ ਵੀ ਫ੍ਰੀ ਆਉਣਾ।
ਉਧਰ ਫ੍ਰੀ ਆਉਣਾ, ਕੋਈ ਕਿਰਾਇਆ ਨਹੀਂ।
ਭਾਜੀ, ਗੱਲ ਸੁਣੋ, ਆਹ ਸੁਣੋ ਧਿਆਨ ਨਾਲ, ਕਿੰਨੇ ਬੱਚੇ ਨੇ?
5 हैं उस पर,
5 ਬੱਚੇ।
ਹੋਰ ਬਣਾ ਦੋ ਚਾਰ ਤੇ ਉਹ ਮੰਗਦੇ ਰਹੇ ਥਲੇ ਦਿਹਾੜੀ ਮੋਟੀ ਬਣੂ।
आप नहीं।
ਸਾਡੇ ਇੱਕ ਇੱਕ ਬੱਚਾ ਜੀ, ਇਹ 5 ਬੱਚੇ, ਪੰਜਾਂ ਨੇ ਸਾਡੇ ਪਤਾ ਨਹੀਂ ਕਿੰਨੇ ਜਵਾਕਾਂ ਨੂੰ ਦੱਬਣਾਗਾ, ਕਿੰਨੇ ਪੰਜਾਬੀਆਂ ਦਾ ਇਹਨਾਂ ਨੇ ਰੋਜ਼ਗਾਰ ਖਤਮ ਕਰਨਾ ਇਹਨਾਂ ਨੇ।
ਪੰਜ ਪੰਜ ਬੱਚੇ ਦੱਬਣਾ। ਹਾਂ,
ਨਾ ਨਾ, ਇਹਨੂੰ ਜੇਲ੍ਹ ਚ ਦੋ, ਜੇਲ੍ਹ ਚ,
ਇਹਨਾਂ ਦੀ ਸੋਚ ਗਲਤ ਹੈ ਬਹੁਤ।
नहीं अंकल, नहीं करो
ਇਹ ਜੇਲ੍ਹ ਚ ਦੋ।
ਇਹ ਨਿਰਦਈ ਬੰਦੇ ਨੇ ਜੀ, ਇਹਨਾਂ 'ਚ ਤਰਸ ਨਹੀਂ ਹੈਗਾ, ਨਿਰਦਈ
ਮੇਰੇ ਨਾ ਗੋਡੀ ਤਲਾਈ ਨਾ, ਨਹੀਂ ਮੈਂ ਮਾਰੂੰਗਾ, ਦੇਖ ਲੈ
ਨਾ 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 ਨਾ,
ਨੇ ਇਹ।
ਮੇਤੇ ਪੈਰੀਆਂ ਤਲਵਾ ਲਾ ਬੇਸ਼ੱਕ।
ਇਹਨਾਂ ਦਾ ਇਹ ਨਹੀਂ ਪਤਾ ਵੀ ਕੀ ਓਏ ਇਹ ਕੰਮ ਨਹੀਂ ਕਰਨਾ, ਥੱਪੜ ਮਾਰ ਕੇ ਮੂੰਹ ਤੋੜ ਦੂੰ ਜੇ
ਓਏ ਖੜਾ
ਜਿੰਨਾ
ਮੇਰੇ ਪੈਰਾਂ ਨੂੰ ਹੱਥ ਲਾਇਆ।
नहीं अंकल, मैं हम चांदी में
84 ਚ ਇਹਨਾਂ ਨੇ ਸਾਡਾ ਨੁਕਸਾਨ ਕਰ ਲਿਆ ਨਾ,
ਇਹੋ ਜਿਹੇ ਬੰਦੇ ਹੀ ਤੇ 84 ਵਾਲੇ।
अंकल जो कोई नहीं
ਕਿਸੇ ਨੇ ਵੀ ਨਹੀਂ ਕਰਿਆ ਜਿੰਨਾ ਇਹਨਾਂ ਨੇ ਲੋਕਾਂ।
ਭਾਈ ਅਸੀਂ ਇੱਕ ਕਵਰੇਜ ਕੀਤੀ ਆ, ਸਾਰੇ ਜਿੰਨੇ ਗੁਰੂ ਘਰ ਨੇ, ਅਸੀਂ ਮਾਛੀਵਾੜਾ ਸਾਹਿਬ ਗਏ ਆ,
ਆ ਤੁਸੀਂ ਕਰਿਆ ਕਰੋ,
ਕਰਿਆ
ਉੱਥੇ ਕੀਤੀ ਆ ਜੀ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਸਾਰੇ ਗੁਰੂ ਘਰਾਂ ਦੇ ਜਿੰਨੇ ਇਤਿਹਾਸਕ ਨੇ,
ਵੈਰੀ ਗੁੱਡ, ਬਹੁਤ ਵਧੀਆ ਕੰਮ ਕੀਤਾ,
ਤੁਹਾਡੇ ਬਹੁਤ ਵਧੀਆ ਉਪਰਾਲਾ ਇਹ।
ਇਹਨਾਂ ਦੀਆਂ ਕਲੋਨੀਆਂ ਬਣ ਗਈਆਂ ਜੀ।
ਬਣ ਗਿਆ ਲੁਧਿਆਣਾ ਸਾਰਾ ਹੀ ਇਹਨਾਂ ਦਾ
ਬਹੁਤ ਉਪਰਾਲਾ ਹੈ।
ਇਹਨਾਂ ਵੋਟਾਂ
ਬਣ ਗਿਆ।
ਇਹਨਾਂ ਦੀਆਂ ਕਲੋਨੀਆਂ ਬਣ ਗਈਆਂ ਆਲੇ ਦੁਆਲੇ।
ਬਣਾਤੀਆਂ ਮੋਦੀ ਨੇ।
ਇਹੀ ਕੰਮ 84 ਚ ਦਿੱਲੀ 'ਚ ਜਿੱਥੇ ਸਿੱਖ ਵਸੋਂ ਸੀਗੀ ਉੱਥੇ ਹੋਇਆ ਸੀਗਾ ਜੀ।
ਹਾਂ
ਹਾਂਜੀ ਹਾਂਜੀ ਹਾਂਜੀ।
ਹਾਂ, ਆ ਬੜੇ ਗੁੱਟ
ਮਾਛੀਵਾੜੇ ਜਿੰਨਾ ਵੀ ਯੂਪੀ ਔਰ ਬਿਹਾਰ ਦਾ ਹਜ਼ਾਰਾਂ ਹੀ ਬੰਦਾ ਲੰਗਰ ਛਕਦਾ,
ਇਹਨਾਂ ਦੇ ਕਾਰਡ ਬਣਾਤੇ ਸਰਕਾਰ ਨੇ।
ਹਾਂਜੀ, ਸਵੇਰ ਤੋਂ ਛਕਦੇ ਹੀ ਨੰਗੇ ਸਿਰ।
ਹਜ਼ਾਰਾਂ ਹੀ, ਕੋਈ ਸਵੇਰ ਤੇ ਸ਼ਾਮ ਤੱਕ, ਰਾਤ ਤੱਕ।
ਬੀਬੀ ਦੇ ਸਾਹਮਣੇ ਨਾ ਜਿਹੜੀ ਸੜਕ ਹੈ,
ਇੰਨਾ ਸਿੱਖ ਨਹੀਂ ਸਕਦੇ ਜਿੰਨੇ
ਹਾਂਜੀ,
ਉੱਥੇ ਦੇਖਿਓ ਕਿੰਨੇ ਬੰਦੇ ਬੈਠੇ ਟੈਂਟਾਂ ਲਾਈ,
ਇਹ ਸਕਦੇ।
ਆ ਸਾਡਾ ਕੰਮ ਇਹੀ ਆ ਜੀ, ਅਸੀਂ ਮੁਹਿੰਮ ਇਹ ਛੇੜੀ ਹੋਈ ਆ ਜੀ।
ਮੰਜੇ ਵਿਛਾਏ ਬੈਠੇ ਉਹਨਾਂ ਨੇ, ਬੰਦੇ ਉਹਨਾਂ ਨੇ ਗੁਰਦੁਆਰੇ ਫਿਰਦੇ ਨੇ ਮੰਗਦੇ।
ਦੇਖ ਲਓ, ਦੇਖ ਲਓ,
ਆ ਲੁਧਿਆਣੇ ਸਾਰੇ ਭਈਆ ਸਾਰਾ 21 ਲੱਖ ਭਈਆ
अंकल, पानी पीऊंगा मैं, पानी
ਸਾਰੇ ਪਾਸੇ ਆ ਜੀ,
ਘੱਟੋ ਘੱਟ ਲੁਧਿਆਣੇ ਦੇ ਵਿੱਚ।
ਭਈਆ ਮੈਂ ਕਹਿੰਦਾ ਗਿਣਤੀ ਉਹ ਆਪਣੇ ਸਿੱਖਾਂ ਦੀ ਤਾਂ ਹੈ ਉਹ ਨਹੀਂ।
ਸਾਰੇ ਪਾਸੇ SGPC 'ਚ ਭਰਤੀ ਹੋ ਗਏ ਜੀ।
ਹਾਂਜੀ।
ਇਹ ਜਿਹੜੇ punjabi ਸੀਗੇ ਹੁਣ ਇਹਦੇ ਕਰਕੇ ਛੱਡ ਗਏ ਜੀ। ਮੇਰੀ ਇੱਕ ਨੌਜਵਾਨ ਨਾਲ ਗੱਲ ਹੋਈ, ਕਹਿੰਦਾ ਜੀ ਮੈਂ ਬਾਬਾ ਗੁਰਦਿੱਤਾ ਜੀ ਦੇ ਗੁਰੂ ਘਰ ਸੇਵਾ ਕਰਦਾ ਸੀਗਾ, ਕਹਿੰਦਾ ਮੈਂ 15,000 ਤੇ ਲੱਗਿਆ ਸੀਗਾ, ਕਹਿੰਦਾ ਮੇਰੀ ਥਾਂ ਤੇ ਇੱਕ ਪ੍ਰਵਾਸੀ 8,000 ਤੇ ਲੱਗ ਗਿਆ, ਕਹਿੰਦਾ ਮੈਨੂੰ ਹੁਣ ਉਹ ਵਿਚਾਰਾ ਕੌਫੀ ਕੂਫੀ
ਹਾਂ, ਆਹੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਦੀ ਦੁਕਾਨ ਕਰਨ ਲੱਗ ਗਿਆ।
ਉਹ 15,000 ਕਿਹੜੇ ਦਊਗਾ ਜਿਹੜਾ 8,000 ਤੇ ਲੱਗ ਗਿਆ?
ਜਿਹਨੂੰ 8000 ਚ ਮਿਲ ਗਿਆ ਜੀ।
ਅੱਧਾ
ਸਾਡੇ punjabi ਤਾਂ ਹੀ ਫਿਰ ਗੁਰੂ ਘਰ ਤੋਂ ਦੂਰ ਹੋ ਗਏ ਜੀ, ਵੀ ਗੁਰਬਾਣੀ ਹੁਣ ਨਾਲ ਨਹੀਂ ਜੁੜ ਰਹੇ।
ਤਾਂ ਹੀ ਮਰਦੇ ਨੇ। ਇਹ ਪੱਗਾਂ ਬੰਨ੍ਹ ਲੈਂਦੇ ਨੇ, ਗੁਰੂ ਪ੍ਰਸ਼ਾਦੇ ਵੀ ਵਰਤਾਉਂਦੇ
ਤੈਨੂੰ ਹੁਣ ਜੇਲ੍ਹ ਭੇਜੀਏ,
ना
ਨੇ ਇਹ।
ਅੱਜ ਤੋਂ ਬਾਅਦ ਮੰਗੇਗਾ?
ना,
ਉੱਥੇ 7 ਵਾਰ ਲਕੀਰਾਂ ਕੱਢਦੇ, ਕਹਿ ਬਾਬਾ ਜੀ ਮੈਨੂੰ ਮਾਫ ਕਰ ਦਿਓ, ਮੈਂ ਤੇਰੇ ਗੁਰੂ ਘਰ ਅੱਜ ਤੋਂ ਬਾਅਦ ਨਾ ਬੇਅਦਬੀ ਕਰੂੰ ਨਾ ਮੰਗੂ।
हाँ।
ਥੱਲੇ ਥੱਲੇ ਪੈ ਕੇ ਲਕੀਰਾਂ ਕੱਢ ਨੱਕ ਨਾਲ, ਨੱਕ ਤੈਨੂੰ ਸੁਣਦਾ ਨਹੀਂ, ਨੱਕ ਨਾਲ ਲਕੀਰ ਕੱਢ, ਨੱਕ ਰਗੜਿਆਂ ਪੇ।
ਕੱਢੋ ਲਕੀਰਾਂ, ਨੱਕ ਨਾਲ ਲਕੀਰ। ਹਾਂ।
ਇੱਕ ਹੋਰ ਬੁੜੀ ਜੀ ਆਉਂਦੀ ਹੁੰਦੀ ਆ, ਉਹ ਬੁੜੀ ਵੀ ਇੱਕ ਨਹੀਂ ਕਰਦੀ ਔਰ ਬੁੜੀ ਵੀ ਆਉਂਦੀ ਔਰ ਇੱਕ।
ਆ ਗੋਲੀ ਤਾਂ ਮੈਨੂੰ ਲੱਗਦਾ ਇੰਨੇ ਹੀ ਖਾਧੀ ਆ ਜਿਹੜੀ।
ਆ ਗੁਰੂ ਘਰ ਦੇ ਸਾਹਮਣੇ।
ਬਈ ਬੜਾ ਕੁਛ ਆ ਜੀ, ਕਿਆ ਕਹੇ ਇਹਨਾਂ ਨੂੰ।
ਤੀਵੀਆਂ ਬਹੁਤੀਆਂ ਨੇ, ਇਹ ਬੰਦੇ ਘੱਟ ਨੇ, ਤੀਵੀਆਂ ਜ਼ਿਆਦਾ ਨੇ।
ਬਦਨਾਮ ਕਰਦੇ ਨੇ ਜੀ। ਅੱਜ ਤੋਂ ਬਾਅਦ ਕਿਹੜਾ ਤੁਸੀਂ ਦੇਖਿਓ, ਇਹ ਕੱਪੜੇ ਪਾੜਦੇ ਨੇ ਜੀ।
ਵੀਰ ਜੀ,
ਹਾਂਜੀ ਹਾਂ ਬਿਲਕੁਲ।
ਅਸੀਂ ਕੀਰਤਪੁਰ ਸਾਹਿਬ ਕੀਤਾ ਜੀ, ਲੋਕ ਤਾਂ ਦੁਖੀ ਮਨ ਨਾਲ ਆਪਣੇ ਫੁੱਲ ਪਾਉਣ ਆਉਂਦੇ ਨੇ ਆਪਣੇ ਘਰ ਦੇ ਪਰਿਵਾਰਕ ਮੈਂਬਰਾਂ ਦੇ,
ਤੀਵੀਆਂ ਵੀ ਵੱਧ ਨੇ ਇਹਨਾਂ ਦੀਆਂ।
ਇਹ ਸਾਲੇ ਐ ਖੜਦੇ ਨੇ ਚੌੜੇ ਹੋ ਕੇ, ਚੌੜੇ ਹੋ ਕੇ ਖੜਦੇ।
ਇਹ ਗੱਡੀਆਂ ਮੂਹਰੇ ਐ ਖੜ ਜਾਣਗੇ ਜਿਵੇਂ ਟੋਲ ਟੈਕਸ ਲਾਇਆ ਹੁੰਦਾ ਇਹਨਾਂ ਨੇ। ਭੱਜ ਜਾ ਹੁਣ ਇੱਥੋਂ। ਇਹ ਭਾਜੀ ਇਹ ਗਾਹਾਂ ਜੁਰਮ ਵੀ ਇਹੀ ਕਰਦੇ ਨੇ, ਬੱਚੇ ਕਿਡਨੈਪ ਹੁੰਦੇ ਨੇ ਉਹ ਇਹੀ ਕਰਦੇ ਨੇ ਜੀ, ਬੱਚੇ ਵੀ ਕਿਡਨੈਪ ਕਰਦੇ ਨੇ ਮੰਗਾਉਣ ਵਾਸਤੇ ਜੀ।
ਇਹੀ ਸਭ ਕੁਛ ਇਹ ਕਰਦੇ ਆ ਜੀ। ਹੁਣ ਅੰਮ੍ਰਿਤਸਰ ਤੇ ਕਿੰਨੇ ਭਜਾਏ ਆ ਪ੍ਰਵਾਸੀ ਸਾਰੇ ਜੀ, ਕਿੰਨੇ ਭਜਾਏ ਆ ਉੱਥੇ ਤੇ।
ਸੋ ਵਧੀਆ ਲੱਗਿਆ ਜੀ, ਸੰਗਤ ਅਵੇਅਰ ਆ, ਇੱਕ ਨੇ ਸਾਰੀ ਸੰਗਤ ਜੇ ਜਾਗਰੂਕ ਹੋਵੇ ਤਾਂ ਇਹਨਾਂ ਨੂੰ ਮੈਨੂੰ ਲੱਗਦਾ ਸਾਡੀ ਤਾਂ ਲੋੜ ਹੀ ਨਹੀਂ ਪੈਣੀ, ਆਪੇ ਖਤਮ ਹੋ ਜਾਣੇ ਨੇ ਇਹ ਜਿਹੜੇ ਮੰਗ ਰਹੇ ਨੇ।
ਇਹ ਕਰਾ ਸਾਰਾ ਕੁਝ ਸਰਕਾਰ ਹੀ ਰਹੀ ਹੈ।
ਲੁਧਿਆਣੇ ਬੜੇ ਸ਼ਹਿਰਾਂ ਦਾ ਪਕੜ ਪੜਾਈ ਬਹੁਤ ਹੋ ਰਹੀ ਹੈ ਜੀ।
ਹਾਂਜੀ ਹਾਂਜੀ,
ਫੜ ਫੜ ਕੇ ਲੈ ਜਾਈ ਜਾਂਦੇ ਆ।
ਇਹ ਸਭ ਕੁਝ ਸਰਕਾਰ ਹੀ ਕਰਾ ਰਹੀ ਹੈ ਵੀਰੇ, ਸਰਕਾਰ।
ਇਹ ਥੋੜਾ ਸਾਨੂੰ ਆਪ ਨੂੰ ਸਮਝਣਾ ਪੈਣਾ, ਜਿਵੇਂ ਇਹਨਾਂ ਨੂੰ ਆਪਾਂ ਭੀਖ ਦਿੰਦੇ ਨੇ ਜਾਂ ਜਿਹੜੇ ਸਾਡੇ ਭੈਣ ਭਾਈ ਨੇ, ਚਲੋ ਸਾਡੀਆਂ ਮਾਵਾਂ ਉਹ ਤਰਸ ਖਾ ਜਾਂਦੀਆਂ ਨੇ, ਉਹ ਬੰਦ ਕਰ ਦੇਣ, ਇਹ ਆਪੇ ਹੀ ਬੰਦ ਹੋ ਜਾਣ। ਇਹ ਇਹੋ ਜਿਹਾ ਹੀ ਮੈਂ ਕਹਿੰਦਾ ਜੇ ਰਾਤ ਨੂੰ ਇੰਨਾ ਕੁਛ ਇਹ ਕਰਦੇ ਨੇ। ਕੱਲ੍ਹ ਇੱਕ ਫੜਿਆ ਸੀ ਬਜ਼ੁਰਗ ਜੀ ਮਾਛੀਵਾੜਾ ਸਾਹਿਬ ਵਿਖੇ, ਉੱਥੇ ਉਹਨੂੰ ਅਸੀਂ ਕਿਹਾ ਵੀ ਤੈਨੂੰ ਕਹਿੰਦੇ ਮੇਰੇ ਜਵਾਕ ਨਹੀਂ ਹੈਗੇ, ਮੈਂ ਅੱਛਾ ਜੀ, ਕਹਿੰਦੇ ਮੇਰੇ ਜਵਾਕ ਨਹੀਂ ਹੈਗੇ ਵੀ ਮੈਂ ਕੀ ਕਰਾਂ, ਵੀ ਮੈਂ ਮੰਗਣਾ ਪੈਂਦਾ।
ਮੈਂ ਮਾਛੀਵਾੜਾ ਸਾਹਿਬ ਤੋਂ ਆ।
ਮੈਂ ਜੀ ਤੁਹਾਨੂੰ ਮਨੁੱਖਤਾ ਦੀ ਸੇਵਾ ਭੇਜ ਦਿੰਦੇ ਹਾਂ, ਤੁਹਾਡੀ ਸੇਵਾ ਵੀ ਕਰਨਗੇ, ਕੱਲ੍ਹ ਨੂੰ ਤੁਸੀਂ ਬਿਮਾਰ ਠਮਾਰ ਹੋਵੋਗੇ ਤੁਹਾਨੂੰ ਦਵਾਈ ਬੂਟੀ ਵੀ ਮਿਲੂਗੀ, ਤੁਹਾਨੂੰ ਰਹਿਣ ਨੂੰ ਵੀ ਥਾਂ ਮਿਲੂ। ਨਾ ਜੀ ਕਹਿੰਦੇ ਉੱਥੇ ਨਹੀਂ ਜਾਣਾ। ਕੀ ਕਾਰਨ?
ਹੂੰ ਹੂੰ
ਉੱਥੇ ਸਵਾਦ ਨਹੀਂ ਪੂਰੇ ਹੋਣੇ, ਉੱਥੇ ਪ੍ਰਸ਼ਾਦਾ ਸਾਦਾ ਮਿਲਣਾ ਗਾ, ਰਹਿਣ ਨੂੰ ਸਾਦਾ ਮਿਲਣਾ।
ਨਾ ਉੱਥੋਂ ਦੋ ਭਈਏ, ਇੱਕ ਬੁੜੀ ਆ ਉਹ ਖੰਨੇ ਜਾਂਦੀ ਆ ਮੰਗਣ, ਉਹਦਾ ਹੱਥ ਜਿਹਾ ਖਰਾਬ, ਇੱਕ ਉਹਦਾ ਐ ਤੁਰਦਾ ਟੇਢਾ ਜਿਹਾ ਉਹ ਭਈਆ, ਉਹ ਜਾਂਦਾ ਲੁਧਿਆਣੇ।
ਭਾਈ ਇੱਕ ਘੁਲਾਲ ਦਾ ਹੈਗਾ, ਤੁਹਾਡੇ ਨੇੜੇ ਆ, ਜ਼ਿਮੀਂਦਾਰ ਆ ਜੀ ਬੰਦਾ ਉਹ, ਉਹਨੇ ਵਿਆਹ ਕਰਾ ਲਿਆ ਪ੍ਰਵਾਸੀ ਔਰਤ ਨਾਲ। ਹੁਣ ਉਹ ਪ੍ਰਵਾਸੀ ਔਰਤ ਨੇ ਉਹਨੂੰ ਵੀ ਨਾਲ ਮੰਗਣ ਲਾ ਲਿਆ। ਜੇ ਕਿਤੇ ਉਹ punjabi ਨਾਲ ਵਿਆਹ ਹੋਇਆ ਹੁੰਦਾ, ਉਹ ਕੋਈ ਮਿਹਨਤ ਮਜ਼ਦੂਰੀ ਕਰਦਾ, ਪਰ ਉਹ ਜਿੱਦਾਂ ਦੀ ਉਹਦੀ ਸੋਚ, ਉਹ ਜ਼ਿਮੀਂਦਾਰ ਨੂੰ ਵੀ ਮੰਗਣ ਲਾਇਆ ਵਾ, ਚੋਲਾ ਪਾਇਆ ਹੁੰਦਾ ਉਹਨੇ ਵੀ, ਉਹ ਮੰਗਣ ਲੈ ਕੇ ਜਾਂਦੀ ਹੈ ਨਾਲ ਉਹਨੂੰ ਜੀ।
ਫਿਰ ਦਿਹਾੜੀ ਕਰ ਲੈਂਦਾ, ਹਾਂ, ਮੰਗ ਕੇ ਨਾ ਖਾਂਦਾ ਜੀ।
ਆਹ ਹਾਲਾਤ ਹੋ ਗਏ ਨੇ ਸਾਡੇ। ਧੰਨਵਾਦ ਜੀ ਬਹੁਤ ਬਹੁਤ। ਸੋ ਸੰਗਤ ਜੀ ਸਾਰਿਆਂ ਨੂੰ ਬੇਨਤੀ ਆ ਕਿ ਭੀਖ ਦੇਣੀ ਬੰਦ ਕਰੋ, ਤਾਂ ਹੀ ਇਹ ਜੋ ਅਲਾਮਤ ਆ, ਜੋ ਸਾਡੇ ਇਹ ਬਦਨਾਮੀ ਕਰ ਰਹੇ ਨੇ ਸਰਦਾਰੀ ਦੀ, ਸਿੱਖੀ ਦੀ, ਇਹ ਤਾਂ ਹੀ ਬੰਦ ਹੋਊਗੀ ਜੇ ਆਪਾਂ ਭੀਖ ਦੇਣੀ ਇਹਨਾਂ ਨੂੰ ਬੰਦ ਕਰੀਏ। ਸੋ ਧੰਨਵਾਦ ਜੀ, ਤਰਸ ਵੀ ਨਾ ਖਾਓ ਜੀ ਇਹਨਾਂ ਤੇ। ਧੰਨਵਾਦ।